ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੀਲਾ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਓ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਇਸਤਰੀ ਸਤਸੰਗ ਸਭਾ ਸਮੂਹ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਆਦਰਸ਼ ਨਗਰ ਵਿਖੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਗਮਨ ਦਿਹਾੜੇ ਨੂੰ ਮੁੱਖ ਰੱਖਦਿਆਂ ਵਿਸ਼ੇਸ਼ ਰਾਤਰੀ ਦੇ ਦੀਵਾਨ ਦੀ ਆਪ ਜੀ ਹਾਜ਼ਰੀ ਭਰ ਰਹੇ ਹੋ। ਆਓ ਅੰਮ੍ਰਿਤ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਦੀ ਵਿਚਾਰ ਆਪ ਜੀ ਨੂੰ ਅਰਜ਼ ਕੀਤੀ ਸੀ ਔਰ ਰਾਜਾ ਫਤਿਹ ਚੰਦ ਮੈਣੀ ਦੀ ਘਰਵਾਲੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਝੋਲੀ ਵਿੱਚ ਬੈਠ ਕੇ ਉਹਦੇ ਗਲ ਵਕੜੀ ਪਾ ਕੇ ਮਾਂ ਸ਼ਬਦ ਕਿਹਾ ਔਰ ਉਸ ਦੀ ਅੰਦਰ ਦੀ ਜੋ ਪੁੱਤਰ ਦੀ ਭੁੱਖ ਸੀ ਸਦਾ ਵਾਸਤੇ ਸ਼ਾਂਤ ਕਰ ਦਿੱਤਾ। ਉਸ ਤੋਂ ਉਪਰੰਤ ਅੱਜ ਸਨਮਾਨਯੋਗ ਮਾਤਾ ਗੁਜਰ ਕੌਰ ਨੇ ਆਪਣੇ ਪੁੱਤਰ ਦੇ ਹੱਥ ਦੇ ਵਿੱਚ ਇੱਕ ਕੀਮਤੀ ਕੰਗਣ ਪਾਇਆ ਹੈ ਔਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਗੰਗਾ ਦੇ ਕਿਨਾਰੇ ਆਪਣੇ ਹਾਣੀਆਂ ਦੇ ਨਾਲ ਖੇਡਣ ਵਾਸਤੇ ਗਏ। ਗੁਰਮੁਖੋ, ਇਸ ਭਾਰਤ ਦੀ ਧਰਤੀ ਦੇ ਉੱਤੇ ਜਦੋਂ ਅਸੀਂ ਸਨਾਤਨ ਮਤ ਵਾਲੇ ਵੀਰਾਂ ਨੂੰ ਪੜ੍ਹਦੇ ਹਾਂ, ਉਹਨਾਂ ਦਾ ਇਤਿਹਾਸ ਪੜ੍ਹਦੇ ਹਾਂ, ਕਿਉਂਕਿ ਉਹ ਗੰਗਾ ਨੂੰ ਬੜੀ ਪਵਿੱਤਰ ਮੰਨਦੇ ਨੇ, ਪਰ ਦੁਨੀਆ ਦੇ ਉੱਤੇ ਇੱਕੋ ਰਹਿਬਰ ਆਇਆ ਜਿਨੇ ਗੰਗਾ ਨੂੰ ਵੀ ਕੰਗਣ ਭੇਟਾ ਕੀਤੇ। ਕੋਈ ਉੱਥੇ ਜਾਂਦਾ ਹੈ, ਜਾ ਕੇ ਇਸ਼ਨਾਨ ਕਰਦਾ ਹੈ, ਆਪਣੀ ਮੈਲ ਗੰਗਾ ਨੂੰ ਦੇ ਕੇ ਆਉਂਦਾ ਤੇ ਉੱਥੋਂ ਪਵਿੱਤਰਤਾ ਲੈ ਕੇ ਆਉਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਗਏ, ਇਹਨਾਂ ਨੇ ਕੀਮਤੀ ਕੰਗਣ ਭੇਟਾ ਕੀਤਾ ਗੰਗਾ ਨੂੰ।
ਆਣ ਕੇ ਹਾਣੀਆਂ ਨੇ ਘਰ ਦੱਸਿਆ। ਮਾਤਾ ਗੁਜਰ ਕੌਰ ਪੁੱਛਦੇ ਆ, ਪੁੱਤ ਵੇ, ਬੜਾ ਕੀਮਤੀ ਕੰਗਣ ਤੇਰੇ ਹੱਥ ਵਿੱਚ ਪਾਇਆ ਸੀ, ਕਿੱਥੇ ਈ? ਮਾਤਾ ਗੁਜਰ ਕੌਰ ਦਾ ਹੱਥ ਉਂਗਲ ਪਕੜ ਕੇ ਗੰਗਾ ਦੇ ਕਿਨਾਰੇ ਤੇ ਲਿਜਾ ਕੇ ਜਿਹੜਾ ਦੂਸਰੇ ਹੱਥ ਵਿੱਚ ਕੰਗਣ ਪਾਇਆ ਸੀ ਉਹ ਵੀ ਸੁੱਟ ਕੇ ਕਹਿਣ ਲੱਗੇ, ਮਾਂ ਇੱਥੇ ਸੁੱਟਿਆ ਸੀ। ਉਸ ਇਸ ਦ੍ਰਿਸ਼ ਨੂੰ ਦੇਖ ਕੇ ਮਾਤਾ ਗੁਜਰ ਕੌਰ ਕਹਿੰਦੇ, ਪੁੱਤ ਵੇ, ਜਿਹੜਾ ਪਹਿਲਾ ਕੰਗਣ ਏ ਉਹ ਤੇ ਹੋ ਸਕਦਾ ਗਲਤੀ ਨਾਲ ਗੰਗਾ ਦੇ ਵਿੱਚ ਸੁੱਟ ਦਿੱਤਾ ਗਿਆ ਹੋਵੇ, ਪਰ ਜਿਹੜਾ ਆਹ ਕੰਗਣ ਏ ਇਹ ਗਲਤੀ ਨਾਲ ਨਹੀਂ ਸੁੱਟਿਆ, ਇਹਦੇ ਵਿੱਚ ਵੀ ਕੋਈ ਰਮਜ ਏ। ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਸ਼ਬਦ ਕਿਹਾ, ਕਹਿਣ ਲੱਗੇ, ਮਾਂ, ਪਿਤਾ ਗੁਰਦੇਵ ਗੁਰਬਾਣੀ ਵਿੱਚ ਫਰਮਾ ਕੇ ਗਏ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਰਹਾਉ। ਨੈ ਨਿੰਦਿਆ ਨੈ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੈ ਨਿਆਰੋ ਨਾਹੇ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ ਜਗ ਤੇ ਰਹੈ ਨਿਰਾਸਾ, ਕਾਮ ਕ੍ਰੋਧ ਜੇ ਪਰਸੈ ਨਾਹਿਨ ਤੇ ਕਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਜੇ ਇਸ ਸਿਧਾਂਤ ਨੂੰ ਕਮਾਉਣਾ ਹੈ, ਸਿਉਨੇ ਤੇ ਮਿੱਟੀ ਦੇ ਵਿੱਚ ਕੋਈ ਵੀ ਅੰਤਰ ਨਹੀਂ। ਉਸ ਸਮੇਂ ਮਾਤਾ ਗੁਜਰ ਕੌਰ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਬਦ ਕਹਿੰਦੇ ਨੇ, ਮਾਂ, ਇਹ ਤੇ ਜਿਹਦੇ ਕੋਲ ਚੰਦ ਕੌਡੀਆਂ ਹੋਣਗੀਆਂ ਉਹ ਸੁਨਿਆਰੇ ਦੀ ਦੁਕਾਨ ਤੋਂ ਖਰੀਦ ਸਕਦਾ ਹੈ। ਮੈਂ ਸਿਉਨੇ ਦੇ ਕੰਗਣ ਵਾਰ ਕੇ ਮੈਂ ਆਪਣੇ ਖਾਲਸੇ ਦੇ ਹੱਥ ਦੇ ਵਿੱਚ ਸਰਬ ਲੋਹ ਦਾ ਕੜਾ ਪਾਉਣਾ ਹੈ। ਜਿਹੜਾ ਉਹ ਕੜਾ ਪਾਇਆ ਹੋਵੇਗਾ ਉਹ ਪ੍ਰਤੱਖ ਹੋਵੇਗਾ ਕਿ ਉਹਦੀ ਬਾਂਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਕੜੀ ਹੈ। ਪਿਆਰਿਓ, ਜੇ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਪਾਂ ਆਗਮਨ ਦਿਹਾੜਾ ਮਨਾ ਰਹੇ ਹਾਂ, ਬਸ ਅੱਜ ਇੱਕ ਕੀਮਤੀ ਗੱਲ ਪੱਲੇ ਬੰਨੀਏ, ਜਿਨ੍ਹਾਂ ਮੇਰੇ ਵੀਰਾਂ ਦੇ, ਭੈਣਾਂ ਦੇ, ਬੱਚਿਆਂ ਦੇ ਹੱਥ ਦੇ ਵਿੱਚ ਕੜੇ ਨਹੀਂ ਲੋਹੇ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੋਨੇ ਦੇ ਕੰਗਣ ਗੰਗਾ ਨੂੰ ਭੇਟਾ ਕਰਕੇ ਸਾਨੂੰ ਆਹ ਸਰਬ ਲੋਹ ਦਾ ਕੜਾ ਬਖਸ਼ਿਸ਼ ਕੀਤਾ ਹੈ। ਹਰੇਕ ਗੁਰੂ ਦੇ ਸਿੱਖ ਦੇ ਪਾਵਨ ਗੁੱਟ ਦੇ ਉੱਤੇ ਸਜਿਆ ਹੋਣਾ ਚਾਹੀਦਾ ਹੈ। ਤੇ ਇਹ ਬੜਾ ਕੀਮਤੀ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਏ। ਜਿਸ ਦੇ ਹੱਥ ਦੇ ਵਿੱਚ ਸਰਬ ਲੋਹ ਦਾ ਕੜਾ ਹੈ, ਉਹਦੀ ਬਾਂਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਕੜੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਸਾਡੇ ਜੀਵਨ ਦੇ ਵਿੱਚ ਬਖਸ਼ਿਸ਼ ਕੀਤੀ। ਉਸ ਤੋਂ ਅੱਗੇ ਚੱਲੀਏ, ਹੋਰ ਇਸੇ ਸਥਾਨ ਦੇ ਉੱਤੇ ਜੇ ਕਿਤੇ ਗਲੇਲ ਦੇ ਨਿਸ਼ਾਨੇ ਦਾ ਜ਼ਿਕਰ ਕਰੀਏ, ਉਹਦੇ ਵਿੱਚ ਵੀ ਪਰਪੱਕਤਾ ਹੈ। ਉਸ ਤੋਂ ਉਪਰੰਤ ਗੋਬਿੰਦ ਰਾਏ ਤਕਰੀਬਨ ਤੇ ਤਕਰੀਬਨ ਤਿੰਨ ਸਾਲਾਂ ਦੇ ਹੋਏ ਨੇ। ਇਸੇ ਪਟਨਾ ਸਾਹਿਬ ਜੀ ਦੀ ਧਰਤੀ ਦੇ ਉੱਤੇ ਨਵਾਬ ਦੀ ਸਵਾਰੀ ਨਿਕਲੀ। ਹੁਣ ਜਦੋਂ ਨਵਾਬ ਦੀ ਸਵਾਰੀ ਨਿਕਲਦੀ ਸੀ, ਹਰੇਕ ਮਨੁੱਖ ਉਹਨੂੰ ਸੀਸ ਝੁਕਾ ਕੇ ਸਜਦਾ ਕਰਦਾ ਸੀ। ਅੱਜ ਆਪਣੇ ਹਾਣੀਆਂ ਨੂੰ ਕੋਲ ਬੁਲਾ ਕੇ ਗੋਬਿੰਦ ਰਾਏ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਅੱਜ ਜਦੋਂ ਨਵਾਬ ਦੀ ਸਵਾਰੀ ਆਏ, ਇਹਨੂੰ ਸੀਸ ਨਹੀਂ ਝੁਕਾਉਣਾ, ਇਹਨੂੰ ਦੰਦੀਆਂ ਚਕਰਾਣੀਆਂ ਨੇ। ਹੁਣ ਅੱਜ ਜਦੋਂ ਨਵਾਬ ਦੀ ਸਵਾਰੀ ਨਿਕਲੀ ਤੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਵਾਬ ਵੱਲ ਵੇਖ ਕੇ ਇੱਕ ਸ਼ਬਦ ਕਿਹਾ ਸੀ, ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਹੁਣ ਇਹ ਨਵਾਬ ਦੀ ਸਵਾਰੀ ਨਿਕਲ ਗਈ। ਉਸ ਤੋਂ ਬਾਅਦ ਅੱਜ ਮਾਂ ਗੁਜਰ ਕੌਰ ਦੇ ਘਰ ਦੇ ਵਿੱਚ ਇੱਕ ਲਾਮਾ ਆਉਂਦਾ ਹੈ ਤੇ ਆਣ ਕੇ ਉਹ ਸਿਪਾਹੀ ਕਹਿੰਦੇ ਨੇ, ਮਾਂ ਸਾਨੂੰ ਪਤਾ ਤੇਰੇ ਘਰ ਦੇ ਵਿੱਚ ਤੇਤੀ ਸਾਲਾਂ ਦੇ ਬਾਅਦ ਔਲਾਦ ਹੋਈ ਏ, ਪਰ ਇੱਕ ਇਹ ਆਪਣੇ ਪੁੱਤ ਨੂੰ ਸਮਝਾ, ਨਵਾਬਾਂ ਦੇ ਨਾਲ ਅੜਨਾ, ਨਵਾਬਾਂ ਦੇ ਨਾਲ ਇਸੇ ਤਰ੍ਹਾਂ ਦੀਆਂ ਹੁਜਤਾਂ ਕਰਨੀਆਂ ਬਹੁਤੀਆਂ ਚੰਗੀਆਂ ਨਹੀਂ। ਮਾਤਾ ਗੁਜਰ ਕੌਰ ਨੇ ਝੋਲੀ ਅੱਡ ਕੇ ਆਪਣੇ ਪੁੱਤਰ ਦਾ ਲਾਮਾ ਆਪਣੀ ਝੋਲੀ ਵਿੱਚ ਪਵਾਇਆ। ਅੱਜ ਪੁੱਤਰ ਘਰ ਆਇਆ ਤੇ ਮਾਤਾ ਗੁਜਰ ਕੌਰ ਸੀਨੇ ਨਾਲ ਲਾ ਕੇ ਕਹਿਣ ਲੱਗੀ, ਪੁੱਤ ਵੇ ਅੱਜ ਤੂੰ ਪ੍ਰਤੱਖ ਕਰ ਦਿੱਤਾ ਹੈ ਵੀ ਤੂੰ ਹਰਗੋਬਿੰਦ ਪਾਤਸ਼ਾਹ ਜੀ ਦਾ ਪੜਪੋਤਾ ਹੈ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਨਗਨ ਪੜਪੋਤਾ ਹੈ। ਕਿਉਂਕਿ ਅੱਜ ਕਿਉਂਕਿ ਸਾਡੇ ਘਰ ਦੇ ਵਿੱਚ ਰੋਜ਼ ਆਵਾਜ਼ਾਂ ਆਉਂਦੀਆਂ ਨੇ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਸਾਡੇ ਘਰ ਦੇ ਵਿੱਚੋਂ ਰੋਜ਼ ਆਵਾਜ਼ਾਂ ਆਉਂਦੀਆਂ ਨੇ। ਸ਼ਰਮ ਧਰਮ ਦੋਇ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ, ਕਾਜ਼ੀਆਂ ਬਾਹਮਣਾ ਕੀ ਗੱਲ ਥੱਕੀ, ਅਗਨ ਪੜੈ ਸ਼ੈਤਾਨ ਵੇ ਲਾਲੋ। ਇਹ ਗੁਰੂ ਘਰ ਦੇ ਵਿੱਚੋਂ ਰੋਜ਼ ਆਵਾਜ਼ਾਂ ਆਉਂਦੀਆਂ ਨੇ, ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਮੰਗਾਹੀ। ਅੱਜ ਪੁੱਤ ਗੱਲ ਸਪਸ਼ਟ ਕਰ ਦਿੱਤੀ। ਸਮਾਂ ਆਪਣੇ ਤੋਰੇ ਤੁਰਿਆ। ਹੋਰ ਪਟਨਾ ਸਾਹਿਬ ਜੀ ਦੀ ਧਰਤੀ ਦੇ ਉੱਤੇ ਬਾਲ ਚੋਜ ਅਨੋਖੇ ਵਰਤਾਏ। ਅੱਜ ਗੋਬਿੰਦ ਰਾਏ ਦੀ ਉਮਰ ਤਕਰੀਬਨ ਤਿੰਨ ਸਾਲਾਂ ਦੀ ਹੋ ਚੁੱਕੀ ਹੈ ਪਿਆਰਿਓ।
ਅਜੇ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਹੀਂ ਕੀਤੇ। ਗੁਰਮੁਖੋ, ਛੱਤੀ ਸਾਲ ਹੋ ਚੁੱਕੇ ਨੇ, ਤੇਤੀ ਸਾਲ ਤੇ ਹੋਏ ਸਨ ਜਦੋਂ ਪੁੱਤਰ ਦਾ ਆਗਮਨ ਹੋਇਆ ਸੀ। ਤੇਤੀ ਦੇ ਵਿੱਚ ਤਿੰਨ ਹੋਰ ਜੋੜ ਲਵੋ, ਛੱਤੀ ਸਾਲ ਹੋ ਚੁੱਕੇ ਨੇ। ਅੱਜ ਆਪਣੇ ਪੁੱਤਰ ਦੀ ਮਿਲਣੀ ਹੋਣੀ ਹੈ ਗੁਰਮੁਖੋ। ਇਸੇ ਪਟਨਾ ਸਾਹਿਬ ਜੀ ਦੀ ਧਰਤੀ ਤੇ ਜਿਹੜੀਆਂ ਸੰਗਤਾਂ ਨੇ ਜਾ ਕੇ ਦਰਸ਼ਨ ਕੀਤੇ ਨੇ, ਇੱਥੇ ਰਹੀਮ ਬਖਸ਼ ਤੇ ਕਰੀਮ ਬਖਸ਼ ਦਾ ਬਾਗ ਸੀ ਤੇ ਸਾਡਾ ਇਤਿਹਾਸ ਕਹਿੰਦਾ ਹੈ ਮੁੱਦਤਾਂ ਤੋਂ ਸੁੱਕਾ ਸੀ। ਪਿਆਰਿਓ, ਅੱਜ ਮੈਂ ਤੁਹਾਡੇ ਚਰਨਾਂ ਵਿੱਚ ਇੱਕ ਹੋਰ ਖਾਸ ਬੇਨਤੀ ਕਰਨੀ ਹੈ। ਅੱਜ ਗੁਰੂ ਤੇਗ ਬਹਾਦਰ ਸਾਹਿਬ ਢਾਕੇ ਦੀ ਧਰਤੀ ਤੋਂ ਸਿੱਧੇ ਘਰ ਨਹੀਂ, ਰਹੀਮ ਬਖਸ਼ ਤੇ ਕਰੀਮ ਬਖਸ਼ ਦੇ ਸ਼ਾਮ ਨੂੰ ਬਾਗ ਵਿੱਚ ਆਏ ਤੇ ਬਾਗ ਦੇ ਵਿੱਚ ਆਣ ਕੇ ਘਰ ਸੱਦਾ ਭੇਜਿਆ ਵੀ ਸਵੇਰੇ ਅੰਮ੍ਰਿਤ ਵੇਲੇ ਪਰਿਵਾਰ ਇਸ ਬੱਚੇ ਨੂੰ ਨਾਲ ਲੈ ਕੇ, ਨਵ ਜੰਮੇ ਨੂੰ, ਤਿੰਨ ਸਾਲਾਂ ਦੇ ਗੋਬਿੰਦ ਰਾਏ ਨੂੰ ਕਰੀ ਰਹੀਮ ਬਖਸ਼ ਤੇ ਕਰੀਮ ਬਖਸ਼ ਦੇ ਬਾਗ ਵਿੱਚ ਲਿਆਂਦਾ ਜਾਏ। ਹੁਣ ਗੁਰਮੁਖੋ, ਸ਼ਾਮ ਨੂੰ ਸੁਨੇਹਾ ਮਿਲ ਗਿਆ, ਹੁਣ ਰਾਤ ਕਿੱਦਾਂ ਬਤੀਤ ਹੋਈ ਹੋਵੇਗੀ? ਮਾਤਾ ਨਾਨਕੀ ਸੋਚਦੇ ਸਨ, ਜਿਸ ਦਿਨ ਮੇਰਾ ਪੁੱਤਰ ਪਰਿਵਾਰ ਨੂੰ ਛੱਡ ਕੇ ਜ਼ਿੰਮੇਵਾਰੀ ਦੇ ਕੇ ਗਿਆ ਸੀ, ਕੁੱਖ ਨੂੰ ਭਾਗ ਲੱਗਾ ਤੇ ਅੱਜ ਮੇਰਾ ਪੋਤਾ ਤਕਰੀਬਨ ਤਿੰਨ ਸਾਲਾਂ ਦਾ ਹੋ ਚੁੱਕਾ ਹੈ। ਅੱਜ ਉਹਦੀ ਅਮਾਨਤ ਉਹਦੀ ਝੋਲੀ ਵਿੱਚ ਪਾਵਾਂਗੀ। ਮਾਤਾ ਗੁਜਰ ਕੌਰ ਰੋਮ ਰੋਮ ਤੋਂ ਸ਼ੁਕਰ ਕਰਦੇ ਨੇ, ਸਿਰ ਦੇ ਸਾਈਂ, ਜਿਸ ਦਿਨ ਤੁਸੀਂ ਕੁੱਖ ਨੂੰ ਭਾਗ ਲੱਗਾ ਸੀ, ਸਾਨੂੰ ਛੱਡ ਕੇ ਢਾਕੇ ਦੀ ਧਰਤੀ ਤੇ ਗਏ ਸੋ, ਅੱਜ ਗੁਰੂ ਨੇ ਕਿਰਪਾ ਕੀਤੀ ਹੈ, ਪੁੱਤਰ ਤਿੰਨ ਸਾਲਾਂ ਦਾ ਹੋ ਚੁੱਕਾ ਹੈ, ਇਹ ਅਮਾਨਤ ਮੈਂ ਆਪਣੇ ਸਿਰ ਦੇ ਸਾਈਂ ਦੀ ਝੋਲੀ ਵਿੱਚ ਪਾਵਾਂਗੀ। ਹੁਣ ਪੁੱਤਰ ਸਾਰੀ ਰਾਤ ਗੁਰੂ ਤੇਗ ਬਹਾਦਰ ਸਾਹਿਬ ਪਿਤਾ ਬਾਰੇ ਪੁੱਛਦਾ ਰਿਹਾ। ਹੁਣ ਉਸ ਤੋਂ ਬਾਅਦ ਅੰਮ੍ਰਿਤ ਵੇਲਾ ਹੋਇਆ, ਗੋਬਿੰਦ ਰਾਏ ਨੂੰ ਤਿਆਰ ਕੀਤਾ ਸਨਮਾਨਯੋਗ ਮਾਤਾ ਗੁਜਰ ਕੌਰ ਨੇ। ਮਾਤਾ ਨਾਨਕੀ ਤਿਆਰ ਹੋਏ ਨੇ, ਮਾਮਾ ਕਿਰਪਾਲ ਚੰਦ, ਸਮੁੱਚੇ ਸਿੱਖ ਤਿਆਰ ਹੋਏ ਨੇ। ਇਧਰੋਂ ਰਹੀਮ ਬਖਸ਼ ਤੇ ਕਰੀਮ ਬਖਸ਼ ਦੇ ਬਾਗ ਵਿੱਚ ਅੰਮ੍ਰਿਤ ਵੇਲੇ ਦਾ ਦੀਵਾਨ ਲੱਗਾ ਹੈ। ਹੁਣ ਸਾਰਿਆਂ ਨੇ ਜਾ ਕੇ ਮੱਥਾ ਟੇਕਿਆ। ਮਾਤਾ ਨਾਨਕੀ ਔਰ ਸਨਮਾਨਯੋਗ ਮਾਤਾ ਗੁਜਰ ਕੌਰ ਦੀ ਉਂਗਲ ਪਕੜੀ ਹੋਈ ਹੈ। ਮਾਤਾ ਨਾਨਕੀ ਨੇ ਆਖਿਆ, ਪੁੱਤ ਗੋਬਿੰਦ ਰਾਏ, ਉਹ ਸਾਹਮਣੇ ਤੇਰੇ ਪਿਤਾ ਜੀ ਨੇ। ਮਾਤਾ ਗੁਜਰ ਕੌਰ ਨੇ ਸਿਰ ਤੇ ਹੱਥ ਰੱਖ ਕੇ ਆਖਿਆ, ਪੁੱਤ ਵੇ, ਸਾਹਮਣੇ ਸਨਮਾਨਯੋਗ ਗੁਰੂ ਤੇਗ ਬਹਾਦਰ ਸਾਹਿਬ ਜੀ ਤੇਰੇ ਪਿਤਾ ਨੇ। ਹੁਣ ਸਾਹਮਣੇ ਗਏ ਤੇ ਗੁਰਮੁਖੋ, ਉਸ ਸਮੇਂ ਕਿਸੇ ਕਵੀ ਨੇ ਬੜਾ ਪਿਆਰਾ ਸ਼ਬਦ ਕਿਹਾ, ਅੱਜ ਸਾਡੇ ਸਿੱਖਾਂ ਦੇ ਜੀਵਨ ਵਿੱਚੋਂ ਬਹੁਤ ਦੂਰ ਦਾ ਹੈ। ਹੁਣ ਸਾਹਮਣੇ ਜਦੋਂ ਸਨਮਾਨਯੋਗ ਪਿਤਾ ਨੂੰ ਦੇਖਿਆ, ਗੋਬਿੰਦ ਰਾਏ ਨੇ ਹੱਥ ਜੋੜੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਬ੍ਰਹਮ ਗਿਆਨੀ ਦੀ ਨਿਗਾਹ ਨਾਲ ਗੋਬਿੰਦ ਰਾਏ ਨੂੰ ਦੇਖਿਆ ਤੇ ਕਿਹਾ, ਦਸਵੀਂ ਗੁਰੂ ਨਾਨਕ ਦੀ ਜੋਤ ਦੇ ਵਾਰਸ ਆਏ ਨੇ। ਉਹ ਕਵੀ ਬੜਾ ਸੁੰਦਰ ਕਹਿੰਦਾ, ਚਾਰ ਮਿਲੇ ਚੌਂਸਠ ਖਿਲੇ, ਗੁਰਸਿੱਖ ਦੀ ਮਿਲਣੀ। ਚਾਰ ਮਿਲੇ ਚੌਂਸਠ ਖਿਲੇ, ਮਿਲੇ ਵੀਸ ਕਰ ਜੋਰ, ਗੁਰਸਿੱਖ ਕੋ ਗੁਰਸਿੱਖ ਮਿਲੇ ਤੋ ਖਿਲੇ ਹੈ ਸਾਤ ਕਰੋੜ। ਹੁਣ ਇਹਦੇ ਥੋੜੇ ਜਿਹੇ ਅਰਥਾਂ ਵਾਲੇ ਪਾਸੇ ਨੂੰ ਧਿਆਨ ਦਿਓ। ਚਾਰ ਮਿਲੇ, ਹੁਣ ਚਾਰ ਮਿਲੇ ਦੇ ਅਰਥ ਕੀ ਨੇ? ਦੋ ਹੱਥ ਗੋਬਿੰਦ ਰਾਏ ਦੇ ਤੇ ਦੋ ਹੱਥ ਗੁਰੂ ਅਰਜਨ ਦੇਵ ਮਹਾਰਾਜ ਦੇ। ਗੋਬਿੰਦ ਰਾਏ ਨੇ ਪਿਤਾ ਦੇ ਸਤਕਾਰ ਵਜੋਂ ਦੋ ਹੱਥ ਜੋੜੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਸਵੀਂ ਜੋਤ ਦੇ ਵਾਰਸ ਸਮਝ ਕੇ ਦੋ ਹੱਥ ਜੋੜੇ। ਦੋ ਤੇ ਦੋ ਕਿੰਨੇ ਹੋ ਗਏ ਜੀ? ਚਾਰ। ਚਾਰ ਮਿਲੇ ਚੌਂਸਠ ਖਿਲੇ। ਹੁਣ ਚੌਂਸਠ ਦੇ ਖਿਲੇ ਦੇ ਅੱਖਰੀ ਅਰਥ ਕੀ ਨੇ? ਬੱਤੀ ਦੰਦ ਗੁਰੂ ਤੇਗ ਬਹਾਦਰ ਸਾਹਿਬ ਦੇ ਤੇ ਬੱਤੀ ਦੰਦ ਗੋਬਿੰਦ ਰਾਏ ਦੇ। ਬੱਤੀ ਤੇ ਬੱਤੀ ਕਿੰਨੇ ਹੋ ਗਏ ਜੀ? ਚੌਂਹਠ। ਚਾਰ ਮਿਲੇ ਚੌਂਸਠ ਖਿਲੇ, ਮਿਲੇ ਵੀਸ ਕਰ ਜੋਰ। ਹੁਣ ਵੀਸ ਕਰ, ਕਰ ਦਾ ਅੱਖਰੀ ਅਰਥ ਹੁੰਦਾ ਹੱਥ। ਪੰਜ ਪੰਜ ਉਂਗਲਾਂ ਦੋਵਾਂ ਦੀਆਂ ਜੁੜੀਆਂ ਜੀ। ਦਸ ਉਂਗਲਾਂ ਗੋਬਿੰਦ ਰਾਏ ਦੀਆਂ ਤੇ ਦਸ ਉਂਗਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ। ਪੰਜ ਤੇ ਪੰਜ ਦਸ ਇੱਧਰ ਤੇ ਦਸ ਉੱਧਰ ਵੀਹ। ਸਾਹਮਣੇ ਬਾਹਾਂ ਖਿਲਾਰੀਆਂ ਗੁਰੂ ਤੇਗ ਬਹਾਦਰ ਸਾਹਿਬ ਨੇ, ਗੋਬਿੰਦ ਰਾਏ ਨੇ ਘੁੱਟ ਕੇ ਸੀਨੇ ਨਾਲ ਲਾਇਆ। ਸਾਢੇ ਤਿੰਨ ਕਰੋੜ ਰੋਮ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਸਾਢੇ ਤਿੰਨ ਕਰੋੜ ਰੋਮ ਗੋਬਿੰਦ ਰਾਏ ਦਾ। ਇੱਕਦਮ ਗੁਰੂ ਗੁਰੂ ਪੁਕਾਰ ਉੱਠਿਆ। ਆ ਹੈ ਗੁਰਸਿੱਖ ਦੀ ਮਿਲਣੀ। ਚਾਰ ਮਿਲੇ ਚੌਂਸਠ ਖਿਲੇ, ਮਿਲੇ ਵੀਸ ਕਰ ਜੋਰ, ਗੁਰਸਿੱਖ ਕੋ ਗੁਰਸਿੱਖ ਮਿਲੇ ਤੋ ਖਿਲੇ ਹੈ ਸਾਤ ਕਰੋੜ। ਘੁੱਟ ਕੇ ਰੱਜ ਕੇ ਪਿਆਰ ਕੀਤਾ। ਕੁਛ ਕੁ ਦਿਨਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਪਰਿਵਾਰ ਨਾਲ ਰਹੇ ਜੀ। ਤੇ ਉਧਰੋਂ ਪੰਜਾਬ ਦੀ ਧਰਤੀ ਦੇ ਹਾਲਾਤ ਕੀ ਸਨ? ਔਰੰਗਜ਼ੇਬ ਨੇ ਰੱਜ ਕੇ ਅਤਿਆਚਾਰ ਕੀਤਾ ਹੋਇਆ ਸੀ। ਹੁਣ ਇਹਨੂੰ ਠੱਲ ਪਾਉਣ ਵਾਸਤੇ ਪਰਿਵਾਰ ਨੂੰ ਪਟਨਾ ਸਾਹਿਬ ਜੀ ਦੀ ਧਰਤੀ ਤੇ ਟਿਕਾਇਆ ਤੇ ਇੱਕ ਸ਼ਬਦ ਕਿਹਾ। ਉਹ ਸ਼ਬਦ ਕੀ ਸੀ ਵੀ ਜਦੋਂ ਅਸੀਂ ਪੰਜਾਬ ਦੀ ਧਰਤੀ ਦੇ ਜਾ ਕੇ ਸਮੁੱਚੇ ਹਾਲਾਤ ਠੀਕ ਹੋ ਜਾਣਗੇ, ਉਸ ਤੋਂ ਬਾਅਦ ਤੁਸੀਂ ਗੋਬਿੰਦ ਰਾਏ ਨੂੰ ਨਾਲ ਲੈ ਕੇ ਪੰਜਾਬ ਦੀ ਧਰਤੀ ਤੇ ਆਉਣਾ। ਓਨੀ ਦੇਰ ਇਸ ਪਟਨਾ ਸਾਹਿਬ ਜੀ ਦੀ ਮੁਬਾਰਕ ਧਰਤੀ ਤੇ ਟਿਕਣਾ। ਹੁਣ ਗੁਰੂ ਤੇਗ ਬਹਾਦਰ ਸਾਹਿਬ ਕੁਛ ਕੁ ਮਹੀਨੇ ਰਹਿ ਕੇ ਪਰਿਵਾਰ ਦੇ ਨਾਲ ਆ ਜਾਂਦੇ ਨੇ ਨਾਨਕੀ ਚੱਕ। ਕਿਉਂਕਿ ਮੈਂ ਇੱਕ ਇੱਕ ਵੇਰਵਾ ਤੁਹਾਡੇ ਨਾਲ ਅਰਜ਼ ਕੀਤਾ। ਪ੍ਰਥਮ ਨਾਂ ਸੀ ਮਾਖੋਵਾਲ, ਮਾਖੋਵਾਲ ਤੋਂ ਬਾਅਦ ਮੁੱਲ ਜਗ੍ਹਾ ਖਰੀਦ ਕੇ ਨਾਨਕੀ ਚੱਕ, ਤੇ ਹੁਣ ਅਨੰਦਪੁਰ ਸਾਹਿਬ ਪੈਣਾ ਹੈ। ਹੁਣ ਗੁਰਮੁਖੋ ਕੁਛ ਕੁ ਮਹੀਨਿਆਂ ਬਾਅਦ ਪਰਿਵਾਰ ਨੂੰ ਪਿੱਛੇ ਸੱਦਾ ਭੇਜਿਆ, ਗੋਬਿੰਦ ਰਾਏ ਨੂੰ ਨਾਲ ਲੈ ਕੇ ਪੰਜਾਬ ਦੀ ਧਰਤੀ ਤੇ ਆ ਜਾਓ। ਹੁਣ ਗੁਰਮੁਖੋ ਜਦੋਂ ਪਟਨਾ ਸਾਹਿਬ ਜੀ ਦੀ ਧਰਤੀ ਦੇ ਉੱਤੇ ਖਬਰ ਫੈਲੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੋਬਿੰਦ ਰਾਏ ਦੇ ਰੂਪ ਵਿੱਚ ਪਟਨਾ ਸਾਹਿਬ ਜੀ ਦੀ ਧਰਤੀ ਨੂੰ ਛੱਡ ਕੇ ਪੰਜਾਬ ਦੀ ਧਰਤੀ ਤੇ ਚਲੇ ਜਾਣਾ ਹੈ। ਹੁਣ ਗੁਰਮੁਖੋ ਗਲੀਆਂ ਦੇ ਕੱਖ ਵੀ ਉਦਾਸ ਸਨ। ਹੁਣ ਉਸ ਤੋਂ ਬਾਅਦ ਅਸੀਂ ਕਿੱਦਾਂ ਭੁੱਲ ਸਕਦੇ ਹਾਂ ਰਾਜਾ ਫਤਿਹ ਚੰਦ ਮੈਣੀ ਦੀ ਘਰਵਾਲੀ ਰਾਣੀ ਨੂੰ। ਹੁਣ ਸਾਰਾ ਪਟਨਾ ਸਾਹਿਬ ਇਕੱਠਾ ਹੋਇਆ ਤੇ ਰਾਜਾ ਫਤਿਹ ਚੰਦ ਮੈਣੀ ਦੇ ਘਰਵਾਲੀ ਨੇ ਅਰਦਾਸ ਕੀਤੀ ਕਿ ਪੁੱਤਰ, ਇੰਨੀ ਮਮਤਾ ਦੇ ਕੇ, ਇੰਨਾ ਜੀਵਨ ਦੇ ਵਿੱਚ ਖੁਸ਼ੀਆਂ ਦੇ ਕੇ ਹੁਣ ਵੈਰਾਗ ਵਿੱਚ ਪਾ ਕੇ ਚੱਲੇ ਹੋ। ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਪੰਘੂੜੇ ਦੀ ਦਾਤ ਬਖਸ਼ਿਸ਼ ਕੀਤੀ ਸੀ ਰਾਜਾ ਫਤਿਹ ਚੰਦ ਮੈਣੀ ਦੀ ਘਰਵਾਲੀ ਨੂੰ ਕਿ ਮਾਂ ਇਹਨੂੰ ਭਾਵਨਾ ਦੇ ਨਾਲ ਹਿਲਾਈ, ਭਾਵਨਾ ਦੇ ਨਾਲ ਚੇਤੇ ਕਰੀ, ਅਸੀਂ ਤੇਰੇ ਕੋਲ ਹੋਵਾਂਗੇ। ਇੱਕ ਰਿੱਛ ਦਾ ਜਿਹੜਾ ਦਰਖਤ ਦਾ ਬੂਟਾ ਸੀ ਉਹ ਲਾਇਆ ਗਿਆ। ਹੁਣ ਗੁਰਮੁਖੋ ਪਟਨਾ ਸਾਹਿਬ ਜੀ ਦੀ ਧਰਤੀ ਨੇ ਦਿਲ ਦੀਆਂ ਗਹਿਰਾਈਆਂ ਤੋਂ ਗੋਬਿੰਦ ਰਾਏ ਨੂੰ, ਮਾਤਾ ਗੁਜਰ ਕੌਰ ਨੂੰ, ਮਾਤਾ ਨਾਨਕੀ ਨੂੰ ਵਿਦਾਇਗੀ ਦਿੱਤੀ। ਹੁਣ ਉਸ ਤੋਂ ਬਾਅਦ ਉਹ ਮਾਈ ਦਾ ਜ਼ਿਕਰ ਪੜ੍ਹਨੇ ਆ ਜਿਹਨੇ ਖਿਚੜੀ ਬਣਾਈ ਸੀ ਮਿੱਟੀ ਦੇ ਭਾਂਡੇ ਵਿੱਚ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਵੀ ਪ੍ਰਵਾਨ ਕੀਤੀ ਜੀ। ਹੁਣ ਗੁਰਮੁਖੋ ਅੰਮ੍ਰਿਤ ਵੇਲੇ ਕੀਰਤਪੁਰ ਪਹੁੰਚੇ ਨੇ। ਅੱਗੇ ਅਨੰਦਪੁਰ ਸਾਹਿਬ ਦੀਵਾਨ ਲੱਗਾ ਹੋਇਆ, ਨਾਨਕੀ ਚੱਕ। ਹੁਣ ਦੀਵਾਨ ਲੱਗਾ ਹੋਇਆ, ਸਾਰੀਆਂ ਸੰਗਤਾਂ ਨੇ ਜਾ ਕੇ ਮੱਥਾ ਟੇਕਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਰੋਕ ਲਿਆ ਗੁਰੂ ਤੇਗ ਬਹਾਦਰ ਸਾਹਿਬ ਨੇ। ਕਹਿਣ ਲੱਗੇ, ਬੇਟਾ ਕੀ ਸਮਝ ਕੇ ਮੱਥਾ ਟੇਕਣ ਲੱਗੇ ਹੋ?
ਇਹੀ ਸ਼ਬਦ ਸਨ। ਹੁਣ ਇਸ ਨਾਨਕੀ ਚੱਕ ਦਾ ਨਾਮ ਬਦਲਣਾ ਹੈ। ਕਹਿਣ ਲੱਗੇ, ਬੇਟਾ ਕੀ ਸਮਝ ਕੇ ਮੱਥਾ ਟੇਕਣ ਲੱਗੇ ਹੋ? ਉੱਥੇ ਫਿਰ ਗੋਬਿੰਦ ਰਾਏ ਨੇ, ਕੋਈ ਵਿਦਵਾਨ ਕਹਿੰਦੇ ਨੇ ਚਾਲੀ ਪੌੜੀਆਂ ਸਮੁੱਚੀਆਂ ਆਨੰਦ ਸਾਹਿਬ ਜੀ ਦੀਆਂ ਕੰਠ ਸੁਣਾਈਆਂ ਸਨ, ਤੇ ਕਈ ਵਿਦਵਾਨ ਇਹ ਲਿਖਦੇ ਨੇ ਉੱਥੇ ਗੁਰੂ ਅਮਰਦਾਸ ਮਹਾਰਾਜ ਦੇ ਬੋਲ ਮੁਖਾਤਬ ਕਰਕੇ ਕਿਹਾ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਚਾਲੀ ਦੀਆਂ ਚਾਲੀ ਪੌੜੀਆਂ ਸਨ ਜਿਹੜੀਆਂ ਗੋਬਿੰਦ ਰਾਏ ਨੇ ਕੰਠ ਪਿਤਾ ਨੂੰ ਸੁਣਾਈਆਂ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਖਾਰਬਿੰਦ ਤੋਂ ਚਾਲੀ ਪੌੜੀਆਂ ਆਨੰਦ ਸਾਹਿਬ ਜੀ ਦੀਆਂ ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਉੱਠ ਕੇ ਆਪਣੇ ਪੁੱਤ ਨੂੰ ਸੀਨੇ ਨਾਲ ਲਾ ਕੇ ਕਹਿਣ ਲੱਗੇ, ਅੱਜ ਤੋਂ ਬਾਅਦ ਇਸ ਅਸਥਾਨ ਦਾ ਨਾਂ ਹੋਵੇਗਾ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਨਾਮ ਪਿਆ ਜੀ। ਅਨੰਦਪੁਰ ਸਾਹਿਬ ਜੀ ਦੀ ਧਰਤੀ ਉਹ ਹੈ ਜਿੱਥੇ ਪਿਤਾ ਤੇ ਪੁੱਤਰ ਦੀ ਮਿਲਣੀ ਹੁੰਦੀ ਏ। ਅਨੰਦਪੁਰ ਸਾਹਿਬ ਜੀ ਦੀ ਧਰਤੀ ਉਹ ਹੈ ਜਿਹੜੀ ਗੁਰੂ ਤੇ ਸਿੱਖ ਨੂੰ ਮਿਲਾਉਂਦੀ ਹੈ। ਇਸ ਧਰਤੀ ਦੇ ਉੱਤੇ ਆਣ ਕੇ ਗੋਬਿੰਦ ਰਾਏ ਨੇ ਪਿਤਾ ਦੀਆਂ ਅਸੀਸਾਂ ਪ੍ਰਾਪਤ ਕੀਤੀਆਂ ਤੇ ਇਸੇ ਅਸਥਾਨ ਦੇ ਉੱਤੇ ਗੁਰਮੁਖੋ ਹੁਣ ਪੁੱਤਰ ਦੀ ਤਾਲੀਮ ਸ਼ੁਰੂ ਹੋਣੀ ਹੈ ਗੋਬਿੰਦ ਰਾਏ ਦੀ। ਅੱਜ ਮਾਮਾ ਕਿਰਪਾਲ ਚੰਦ ਨੂੰ ਕੋਲ ਬੁਲਾਇਆ ਗਿਆ, ਸਨਮਾਨਯੋਗ ਭਾਈ ਸਾਹਿਬ ਭਾਈ ਮਨੀ ਸਿੰਘ ਨੂੰ ਕੋਲ ਬੁਲਾਇਆ ਗਿਆ, ਸਨਮਾਨਯੋਗ ਬਾਬਾ ਦੀਪ ਸਿੰਘ ਜੀ ਨੂੰ ਕੋਲ ਬੁਲਾਇਆ ਗਿਆ ਤੇ ਇੱਕ ਸ਼ਬਦ ਕਹੀ ਗਿਆ ਵੀ ਅੱਜ ਤੋਂ ਬਾਅਦ ਮੇਰੇ ਪੁੱਤਰ ਦੀ ਤਾਲੀਮ ਹੋਣੀ ਚਾਹੀਦੀ ਹੈ। ਇਹਦੇ ਵਿੱਚ ਸ਼ਸਤਰ ਵਿੱਦਿਆ, ਘੋੜ ਸਵਾਰੀ, ਨੇਜਾ, ਉਸ ਸਮੇਂ ਦੀ ਐਸੀ ਕੋਈ ਵੀ ਵਿੱਦਿਆ ਨਹੀਂ ਸੀ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਤਾਲੀਮ ਨਾ ਦਿੱਤੀ ਹੋਵੇ। ਸਮਾਂ ਆਪਣੇ ਤੋਰੇ ਤੁਰਿਆ ਤੇ ਗੁਰਮੁਖੋਂ ਨੂੰ ਇਸ ਆਨੰਦਾਂ ਦੀ ਪੁਰੀ ਦੇ ਉੱਤੇ ਆਨੰਦ ਪਿਆ ਵਰਸਦਾ। ਇਸ ਅਨੰਦਪੁਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਗਰੀਬ ਨੂੰ ਬੜੀ ਇੱਜ਼ਤ ਤੇ ਮਾਣ ਤੇ ਸਨਮਾਨ ਮਿਲਦਾ ਹੈ। ਹੁਣ ਗੁਰਮੁਖੋ ਉਧਰੋਂ ਸਮਾਂ ਆ ਗਿਆ ਸੋਲਾਂ ਸੌ ਪਝੱਤਰ। ਹੁਣ ਔਰੰਗਜ਼ੇਬ ਨੇ ਕਸ਼ਮੀਰ ਦੀ ਧਰਤੀ ਨੂੰ ਚੁਣਿਆ ਜੀ।
ਹੁਣ ਕਸ਼ਮੀਰ ਦੀ ਧਰਤੀ ਨੂੰ ਕਿਉਂ ਚੁਣਿਆ ਗਿਆ? ਕਿਉਂਕਿ ਸਨਾਤਨ ਮਤ ਦੇ ਇੱਥੇ ਸਕਾਲਰ ਪੈਦਾ ਹੁੰਦੇ ਸਨ। ਹੁਣ ਉਹਨੇ ਇੱਕ ਗੱਲ ਕਿਹਾ ਵੀ ਜੇ ਕਿਤੇ ਕਸ਼ਮੀਰ ਦੀ ਧਰਤੀ ਦੇ ਉੱਤੇ ਮੇਰਾ ਇੱਕ ਵਾਰੀ ਹੁਕਮ ਚੱਲ ਗਿਆ ਤੇ ਮੈਂ ਸਮੁੱਚੇ ਭਾਰਤ ਨੂੰ ਇਸਲਾਮ ਦੇ ਵਿੱਚ ਬਦਲ ਲਵਾਂਗਾ। ਹੁਣੇ ਹੁਣੇ ਭਾਈ ਸਾਹਿਬ ਭਾਈ ਮੁਖਤਿਆਰ ਸਿੰਘ ਜੀ ਲਾਲਾ ਦੌਲਤ ਰਾਏ ਦਾ ਇੱਕ ਸ਼ੇਰ ਪੜ੍ਹ ਕੇ ਗਏ ਨੇ। ਮੈਂ ਕਹਿੰਦਾ ਲਾਲਾ ਦੌਲਤ ਰਾਏ ਸਾਡੇ ਨਾਲੋਂ ਬਹੁਤ ਗੁਣਾ ਚੰਗਾ ਹੈ। ਭਾਵੇਂ ਆਰੀਆ ਸਮਾਜ ਦੇ ਵਿੱਚ ਹੋਇਆ, ਉਹਨੇ ਬੜੀ ਮਿਹਨਤ ਦੇ ਨਾਲ ਇੱਕ ਕਿਤਾਬ ਐਡਿਟ ਕੀਤੀ ਹੈ। ਉਸ ਕਿਤਾਬ ਦਾ ਨਾਮ ਹੈ ਮਹਾਬਲੀ ਗੁਰੂ ਗੋਬਿੰਦ ਸਿੰਘ। ਤੇ ਜਦੋਂ ਗੁਰਮੁਖੋ ਉਹਦਾ ਪਹਿਲਾ ਪੇਜ ਪੜੋਗੇ ਨਾ, ਉਹਨਾਂ ਨੇ ਇੱਕ ਸ਼ੇਰ ਬੜਾ ਪਿਆਰਾ ਅਰਜ਼ ਕੀਤਾ, ਕਹਿੰਦਾ ਨਾ ਕਹੂੰ ਆਬ ਕੀ ਨਾ ਕਹੂੰ ਤਾਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਉਹ ਕਹਿੰਦਾ ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਉਹ ਗੋਬਿੰਦ ਕੀ ਉਹ ਤਾਰੀਫ ਉਹ ਕਮ ਹੈ। ਪਿਆਰਿਓ, ਹੁਣ ਭਾਰਤ ਦੀ ਧਰਤੀ ਦੇ ਉੱਤੇ ਤਿਲਕ ਤੇ ਜੰਜੂ ਦੇ ਪਿੱਛੇ ਹੱਥ ਧੋ ਕੇ ਪੈ ਗਿਆ। ਮੈਂ ਅੱਜ ਵੀ ਅੰਮ੍ਰਿਤ ਵੇਲੇ ਬੇਨਤੀ ਕੀਤੀ ਸੀ ਵੀ ਔਰੰਗਜ਼ੇਬ ਇੱਕਦਮ ਤਿਲਕ ਜੰਜੂ ਤੇ ਨਹੀਂ ਸੀ ਆਇਆ। ਸਭ ਤੋਂ ਪਹਿਲਾਂ ਇਹਨੇ ਇੱਕ ਐਲਾਨ ਕੀਤਾ ਸੀ ਵੀ ਅੱਜ ਤੋਂ ਬਾਅਦ ਨਵੇਂ ਮੰਦਰਾਂ ਦੀ ਉਸਾਰੀ ਨਹੀਂ ਹੋਵੇਗੀ, ਜਿਹੜੇ ਮੰਦਰ ਖੰਡਰ ਹੋ ਚੁੱਕੇ ਨੇ ਉਹਨਾਂ ਦੀ ਮੁਰੰਮਤ ਨਹੀਂ ਹੋਵੇਗੀ। ਤੇ ਤੀਸਰਾ ਇਹਨੇ ਸਟੈਪ ਲਿਆ ਸੀ ਵੀ ਅੱਜ ਤੋਂ ਬਾਅਦ ਮੇਰੇ ਕਹਿਣ ਦੇ ਅਨੁਸਾਰ ਮੰਦਰ ਦੇ ਵਿੱਚ ਪਾਠ ਪੂਜਾ ਹੋਵੇਗੀ, ਮੇਰੇ ਕਹਿਣ ਦੇ ਅਨੁਸਾਰ ਮੰਦਰ ਦੇ ਵਿੱਚ ਟੱਲ ਖੜਕਣਗੇ। ਫਿਰ ਇਹ ਤਿਲਕ ਤੇ ਜੰਜੂ ਤੇ ਆਇਆ ਸੀ, ਕਿਉਂਕਿ ਸੋਲਾਂ ਸੌ ਅਠਵੰਜਾ ਨੂੰ ਔਰੰਗਜ਼ੇਬ ਤਖਤ ਤੇ ਬੈਠਦਾ ਹੈ ਤੇ ਹੁਣ ਸਮਾਂ ਆ ਗਿਆ ਸੋਲਾਂ ਸੌ ਪਝੱਤਰ। ਇੰਨਾ ਸਮੇਂ ਦੇ ਵਿੱਚ ਇਹ ਸ਼ਿਕਰਾਂ ਤੇ ਕਹਿਰ ਦੀ ਹਨੇਰੀ ਲੈ ਕੇ ਆਇਆ ਸੀ। ਹੁਣ ਇਹਨੇ ਕਿਹਾ ਵੀ ਸਿਰਫ ਤੇ ਮੈਨੂੰ ਤਿਲਕ ਤੇ ਜੰਜੂ ਦਿਸਣਾ ਨਹੀਂ ਚਾਹੀਦਾ। ਹੁਣ ਕਸ਼ਮੀਰ ਦੀ ਧਰਤੀ ਤੇ ਨੂੰ ਚੁਣਿਆ ਗਿਆ। ਹੁਣ ਜਿਹੜੇ ਉੱਥੋਂ ਦੇ ਵਸਨੀਕ ਸਨ ਉਹਨਾਂ ਨੇ ਸਵਾ ਮਹੀਨੇ ਦੀ ਮੋਹਲਤ ਮੰਗੀ ਸੀ। ਹੁਣ ਸਵਾ ਮਹੀਨੇ ਦੀ ਮੋਹਲਤ ਦੇ ਵਿੱਚ ਕੋਈ ਵੀ ਦੇਵੀ ਦੇਵਤੇ ਪ੍ਰਗਟ ਨਾ ਹੋਇਆ। ਫਿਰ ਗੁਰਮੁਖੋ ਕਿਰਪਾ ਰਾਮ ਪੰਡਤ, ਮੈਂ ਫਿਰ ਬੇਨਤੀ ਕਰਾਂ ਵੀ ਇਹ ਜਿਹੜਾ ਕਿਰਪਾ ਰਾਮ ਪੰਡਤ ਹੈ ਨਾ, ਇਹਨਾਂ ਦੇ ਵੱਡ ਵਡੇਰੇ ਭਾਈ ਆੜੂ ਜੀ, ਭਾਈ ਬੋਹੜ ਜੀ ਤੇ ਭਾਈ ਬੋਹੜ ਦੇ ਸੁਪੁੱਤਰ ਨੇ ਕਿਰਪਾ ਰਾਮ ਪੰਡਤ। ਤੇ ਇਹਨਾਂ ਦੇ ਵੱਡ ਵਡੇਰੇ ਸਨ ਜਿਨ੍ਹਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੇ ਨਾਲ ਚਰਚਾ ਹੋਈ ਸੀ, ਬ੍ਰਹਮਦਾਸ। ਦੇਖੋ, ਅਸੀਂ ਗੁਰੂ ਨਾਨਕ ਪਾਤਸ਼ਾਹ ਦਾ ਪੁਰਬ ਤਾਂ ਮਨਾਉਂਦੇ ਹਾਂ, ਪੰਦਰਾਂ ਦਿਨ ਚਤੁਰਦਾਸ ਪੰਡਤ ਦੀ ਵਿਚਾਰ ਚੱਲਦੀ ਰਹੀ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਬਨਾਰਸ ਦੀ ਧਰਤੀ ਤੇ। ਹੁਣ ਪੰਦਰਾਂ ਦਿਨ ਦੀ ਵਿਚਾਰ ਤੋਂ ਬਾਅਦ ਫਿਰ ਪੰਡਤ ਚਤੁਰਦਾਸ ਸੀ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਬਣਿਆ ਸੀ। ਤੁਹਾਨੂੰ ਕਿਸੇ ਨੂੰ ਵੀ ਕੋਈ ਸ਼ੰਕਾ ਹੋਵੇ, ਡਾਕਟਰ ਰਤਨ ਸਿੰਘ ਜੱਗੀ ਦੀ ਲਿਖੀ ਹੋਈ ਕਿਤਾਬ ਹੈ ਪੰਥ ਵਿਸ਼ਵਕੋਸ਼, ਉਹਦੇ ਵਿੱਚ ਜ਼ਿਕਰ ਕੀਤਾ ਹੈ। ਜਦੋਂ ਵਿਚਾਰ ਹੋਈ ਪੰਦਰਾਂ ਦਿਨਾਂ ਤੋਂ ਬਾਅਦ ਉਹ ਫਿਰ ਗੁਰੂ ਨਾਨਕ ਦੀ ਸਿੱਖੀ ਨੂੰ ਅਪਣਾਉਂਦਾ ਹੈ ਪੰਡਤ ਚਤੁਰਦਾਸ। ਤੇ ਪੰਡਤ ਚਤੁਰਦਾਸ ਦਾ ਪੁੱਤ ਹੈ ਭਾਈ ਆੜੂ, ਤੇ ਭਾਈ ਆੜੂ ਦਾ ਪੁੱਤ ਹੈ ਭਾਈ ਬੋਹੜ, ਤੇ ਭਾਈ ਬੋਹੜ ਦਾ ਪੁੱਤ ਹੈ ਕਿਰਪਾ ਰਾਮ ਪੰਡਤ। ਜਦੋਂ ਉਹਨੇ ਸਾਰੀ ਗੱਲ ਸੁਣੀ, ਉਹਨਾਂ ਨੇ ਕਿਹਾ ਸਾਡੇ ਧਰਮ ਦੀ ਹੁਣ ਇੱਕੋ ਹੀ ਰੱਖਿਆ ਕਰ ਸਕਦੇ ਆ ਗੁਰੂ ਤੇਗ ਬਹਾਦਰ ਸਾਹਿਬ। ਗੁਰੂ ਨਾਨਕ ਦਾ ਦਰ ਸਾਡੀ ਬਾਂਹ ਪਕੜ ਸਕਦਾ ਹੈ, ਗੁਰੂ ਨਾਨਕ ਦੇ ਦਰ ਤੋਂ ਬਿਨਾਂ ਸਾਡੀ ਕਿਤੇ ਨੇ ਫਰਿਆਦ ਨਹੀਂ ਸੁਣਨੀ। ਫਿਰ ਗੁਰਮੁਖੋ ਇਹ ਜਥਾ ਜਾਂਦਾ ਹੈ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦੀਵਾਨ ਲੱਗਾ ਹੋਇਆ ਤੇ ਗੋਬਿੰਦ ਰਾਏ ਵਿੱਚ ਬੈਠੇ ਹੋਏ ਨੇ, ਪੌਣੇ ਨੌ ਸਾਲ ਦੀ ਉਮਰ ਹੈ, ਮਾਤਾ ਗੁਜਰ ਕੌਰ ਬੈਠੇ ਹੋਏ ਨੇ ਔਰ ਇਹਨਾਂ ਨੇ ਜਾ ਕੇ ਫਰਿਆਦ ਕੀਤੀ। ਗੋਬਿੰਦ ਰਾਏ ਨੇ ਇਹਨਾਂ ਦੀ ਫਰਿਆਦ ਸੁਣ ਕੇ ਸ਼ਬਦ ਕਿਹਾ ਸੀ, ਕਹਿਣ ਲੱਗੇ ਪਿਤਾ ਜੀ ਇਹ ਕੌਣ ਨੇ? ਕਹਿਣ ਲੱਗੇ ਬੇਟਾ ਕਸ਼ਮੀਰੀ ਪੰਡਤ ਨੇ। ਕਹਿੰਦੇ ਕੀ ਚਾਹੁੰਦੇ ਨੇ ਤੁਹਾਡੇ ਦਰ ਤੋਂ? ਪੌਣੇ ਨੌ ਸਾਲ ਦੀ ਉਮਰ। ਕਹਿਣ ਲੱਗੇ ਪੁੱਤ ਇਹਨਾਂ ਦਾ ਤਿਲਕ ਤੇ ਜੰਜੂ ਮਿਟ ਰਿਹਾ। ਕਹਿਣ ਲੱਗੇ ਪਿਤਾ ਜੀ ਉਹ ਬਰਕਰਾਰ ਕਿੱਦਾਂ ਰਹਿ ਸਕਦਾ ਹੈ? ਕਹਿਣ ਲੱਗੇ ਪੁੱਤ ਇਹਨਾਂ ਦੇ ਧਰਮ ਦੀ ਰੱਖਿਆ ਕਰਨ ਵਾਸਤੇ ਕਿਸੇ ਬਲੀ ਆਤਮਾ ਨੂੰ ਸੀਸ ਦੀ ਜ਼ਰੂਰਤ ਹੈ, ਦੇਣਾ ਪਵੇਗਾ। ਤੇ ਪੌਣੇ ਨੌ ਸਾਲ ਦੀ ਉਮਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਪਿਤਾ ਜੀ ਤੁਹਾਡੇ ਤੋਂ ਵੱਧ ਬਲੀ ਕੌਣ ਹੋ ਸਕਦਾ ਹੈ, ਇਹਨਾਂ ਦੇ ਧਰਮ ਦੀ ਰੱਖਿਆ ਕਰੋ। ਪੌਣੇ ਨੌ ਸਾਲ ਦੀ ਉਮਰ ਵਿੱਚ ਆਪਣੇ ਪਿਤਾ ਨੂੰ ਦਿੱਲੀ ਵਾਲੇ ਪਾਸੇ ਨੂੰ ਤੋਰਦੇ ਨੇ, ਕਿਉਂਕਿ ਸਮੇਂ ਨੇ ਆਪਣਾ ਪੰਧ ਮੁਕਾ ਲਿਆ। ਮੈਂ ਇੱਕੋ ਹੀ ਸ਼ੇਰ ਕਹਿ ਕੇ ਸਮਾਪਤੀ ਕਰਨੀ, ਉਹਦੇ ਵਿੱਚ ਸਾਰਾ ਕੁਝ ਹੀ ਆ ਜਾਣਾ। ਜਦੋਂ ਗੁਰਮੁਖੋ ਮਾਹੀ ਨੂਰਾ ਸੁਨੇਹਾ ਲੈ ਕੇ ਆਇਆ ਸੀ ਨਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਕਹਿਣ ਲੱਗੇ ਨੂਰਿਆ ਦੱਸ, ਉਹਨੇ ਸਾਰੇ ਹਾਲਾਤ ਦੱਸੇ। ਤੇ ਦਇਆ ਸਿੰਘ ਨੇ ਇੱਕ ਸ਼ਬਦ ਕਿਹਾ ਸੀ, ਕਹਿਣ ਲੱਗੇ ਪਾਤਸ਼ਾਹ ਤੇਰਾ ਕਰਜ਼ ਕਿੱਦਾਂ ਉਤਾਰਾਂਗੇ? ਤੇ ਉਹਨਾਂ ਨੇ ਇੱਕ ਸ਼ਬਦ ਕਿਹਾ, ਜਦੋਂ ਢਹਿੰਦੇ ਦੇਸ਼ ਦਾ ਸਹਾਰਾ ਨਹੀਂ ਸੀ, ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ, ਮਾਂ ਗੁਜਰੀ ਵਿੱਚ ਸਰਹੰਦ ਗੁਜਰੀ, ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ, ਚਾਰ ਪੁੱਤਰ ਸਨ ਦਿੱਤੇ ਪਰਮਾਤਮਾ ਨੇ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ, ਮਤ ਕਹੋ ਸਿੰਘੋ ਸ਼ਹਿਨਸ਼ਾਹ ਮੈਨੂੰ, ਅੱਜ ਕਿਸ਼ਤਾਂ ਨਾਲ ਤੇ ਕਰਜ਼ ਉਤਾਰਿਆ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਸਿੱਖੋ ਸ਼ਹਿਨਸ਼ਾਹ ਨਾ ਕਹੋ, ਮੈਂ ਤਾਂ ਕਿਸ਼ਤਾਂ ਨਾਲ ਕਰਜ਼ ਉਤਾਰਿਆ। ਅੱਲਾ ਯਾਰ ਖਾਂ ਜੋਗੀ ਇੱਕ ਸ਼ਬਦ ਕਹਿੰਦੇ ਆ, ਕਹਿਣ ਲੱਗਿਆ, ਦਿਆਂ ਤੇਰੇ ਨਾਲ ਤਸੀਰ ਕੀਦੀ, ਹਰ ਗੱਲ ਪਈ ਜਾਪਦੀ ਓਪਰੀਏ, ਢਾਕੇ ਤੇਗ ਨਹੀਂ ਪਿਤਾ ਦੀ ਪਸਲੀਏ, ਹੱਥ ਵਿੱਚ ਢਾਲ ਨਹੀਂ ਪੁੱਤਰ ਦੀ ਖੋਪੜੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੇ ਅੱਜ ਆਗਮਨ ਦਿਹਾੜਾ ਮਨਾ ਰਹੇ ਹੋ, ਗੁਰੂ ਕਿਰਪਾ ਕਰੇ ਗੁਰੂ ਨੂੰ ਮੂੰਹ ਵਿਖਾਣ ਜੋਗੇ ਹੋ ਜਾਈਏ। ਬਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਹੋਣ ਦਾ ਯਤਨ ਕਰੀਏ ਵੀ ਅੱਜ ਅਸੀਂ ਗੁਰਪੁਰਬ ਮਨਾਇਆ ਤੇ ਸਾਡੇ ਜੀਵਨ ਦੇ ਵਿੱਚ ਅੱਜ ਤੋਂ ਬਾਅਦ ਬੁਰਾਈਆਂ ਦਾ ਤਿਆਗ ਕਰੀਏ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੀ ਅਣਖ ਤੇ ਗੈਰਤ ਸਾਡੇ ਨੂੰ ਉੱਚਾ ਚੁੱਕਣ ਵਾਸਤੇ ਸਭ ਕੁਝ ਸਾਡੇ ਲੇਖੇ ਲਾ ਕੇ ਗਏ ਨੇ ਤੇ ਅਸੀਂ ਕਮ ਸੇ ਕਮ ਗੁਰੂ ਦੀਆਂ ਬਖਸ਼ਿਸ਼ਾਂ ਨੂੰ ਕਮਾ ਕੇ ਗੁਰੂ ਦੀ ਦਿੱਤੀ ਸਿੱਖੀ ਨੂੰ ਕਮਾਈਏ। ਅੱਜ ਜ਼ਰੂਰ ਝੋਲੀ ਅੱਡ ਕੇ ਅਰਦਾਸ ਕਰਿਓ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਇਹ ਸੀ ਪਾਵਨ ਇਤਿਹਾਸ ਦੇ ਵਿਚਾਰ ਜੋ ਆਪ ਸਿੱਖ ਸੰਗਤਾਂ ਦੇ ਨਾਲ ਸਾਂਝੀ ਕੀਤੀ। ਵਿਚਾਰ ਦੀ ਹਾਜ਼ਰੀ ਭਰਦਿਆਂ ਇੱਕ ਨਹੀਂ ਬੇਅੰਤ ਭੁੱਲਾਂ ਸਮਰੱਥ ਗੁਰੂ ਤੇ ਸਮਰੱਥ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਅਸੀਸ ਦੀ ਦਾਤ ਬਖਸ਼ੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।